ਜ਼ਿਲ੍ਹਾ ਜਲੰਧਰ ਦੇ ਵਿੱਚ ਆਦਮਪੁਰ ਦੇ ਕੋਲ ਸਵਾਰੀਆਂ ਦੇ ਨਾਲ ਬੱਸ ਭਰੀ ਪਲਟਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਤੀਹ ਤੋਂ ਪੈਂਤੀ ਸਵਾਰੀਆਂ ਮੌਜੂਦ ਦੱਸੀਆਂ ਜਾ ਰਹੀਆਂ ਨੇ। ਗਨੀਮਤ ਰਹੀ ਕਿ ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਬੱਸ ਜਲੰਧਰ ਬੱਸ ਸਟੈਂਡ ਤੇ ਜਾ ਰਹੀ ਸੀ ਅਤੇ ਉਸ ਤੋਂ ਪਹਿਲਾਂ ਇਹ ਹਾਦਸਾ ਵਾਪਰ ਜਾਂਦਾ ਹੈ ਅਤੇ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਬੱਸ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਸਾਹਮਣੇ ਤੋਂ ਕੋਈ ਵਾਹਨ ਆ ਗਿਆ, ਜਿਸ ਦੇ ਬਾਅਦ ਬੱਸ ਨੇ ਆਪਣਾ ਕੰਟਰੋਲ ਖੋ ਦਿੱਤਾ, ਜਿਸ ਤੋਂ ਬਾਅਦ ਇਹ ਬੱਸ ਖੇਤਾਂ ਦੇ ਵਿੱਚ ਜਾ ਡਿੱਗੀ। ਸਵਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ। ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਮੌਕੇ ਤੇ ਅਧਿਕਾਰੀ ਪਹੁੰਚੇ ਹਨ, ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਵਿੱਚ ਬੈਠੇ ਡਰਦੇ ਹੀ ਪਏ ਸੀਗੇ ਵੀ ਇੰਨੀ ਸਪੀਡ ਆ, ਪਤਾ ਨਹੀਂ ਕਿਸੇ ਵਿੱਚ ਮਾਰੂਗਾ, ਪਰ ਪਤਾ ਹੀ ਨਹੀਂ ਲੱਗਾ, ਇੱਕਦਮ ਆ ਕੇ ਇੱਥੇ ਝਟਕਾ ਲੱਗਾ। ਪਤਾ ਹੀ ਉਦੋਂ ਲੱਗਾ ਜਦੋਂ ਅਸੀਂ ਸਾਰੇ ਵਿੱਚ ਦੱਬ ਗਏ। ਮੈਨੂੰ ਤਾਂ ਮੁੰਡਿਆਂ ਨੇ ਕੱਢਿਆ, ਮੇਰੀ ਲੱਤ ਤੇ ਤੇ ਆ ਬਾਂਹ ਤੇ ਜਿੱਦਾਂ ਇੱਕਦਮ ਵਿੱਚ ਹੋ ਗਈ।
ਕੀ ਗੱਲ ਹੋਈ ਇੱਥੇ?
ਕਾਰ ਸੀ ਮੋਏ ਤੇ ਬ੍ਰੇਕ ਮਾਰਤੀ ਕਾਰ ਗੱਡੀ ਉਹਦੇ ਵਿੱਚ।
ਤੁਸੀਂ ਬੱਸ ਦੇ ਵਿੱਚ ਸੀ?
ਹਾਂਜੀ।
ਠੀਕ ਹੋ? ਇਕੱਲੇ ਸੀ?
ਹਾਂਜੀ।
ਤੁਹਾਡੇ ਨਾਲ ਵੀ ਸੀ ਕੋਈ?
ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਸੀਗਾ ਭਾਈ। ਹਾਂਜੀ।
ਅੱਛਾ, ਕੰਡਕਟਰ ਹੋ ਬੱਸ ਦੇ?
ਹਾਂਜੀ, ਹੈਲਪਰ ਆ ਮੈਂ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜ਼ਿਲ੍ਹਾ ਜਲੰਧਰ ਦੇ ਵਿੱਚ ਆਦਮਪੁਰ ਦੇ ਕੋਲ ਸਵਾਰੀਆਂ ਦੇ ਨਾਲ ਬੱਸ ਭਰੀ ਪਲਟਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਤੀਹ ਤੋਂ ਪੈਂਤੀ ਸਵਾਰੀਆਂ ਮੌਜੂਦ ਦੱਸੀਆਂ ਜਾ ਰਹੀਆਂ ਨੇ। ਗਨੀਮਤ ਰਹੀ ਕਿ ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਬੱਸ ਜਲੰਧਰ ਬੱਸ ਸਟੈਂਡ ਤੇ ਜਾ ਰਹੀ ਸੀ ਅਤੇ ਉਸ ਤੋਂ ਪਹਿਲਾਂ ਇਹ ਹਾਦਸਾ ਵਾਪਰ ਜਾਂਦਾ ਹੈ ਅਤੇ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਬੱਸ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਸਾਹਮਣੇ ਤੋਂ ਕੋਈ ਵਾਹਨ ਆ ਗਿਆ, ਜਿਸ ਦੇ ਬਾਅਦ ਬੱਸ ਨੇ ਆਪਣਾ ਕੰਟਰੋਲ ਖੋ ਦਿੱਤਾ, ਜਿਸ ਤੋਂ ਬਾਅਦ ਇਹ ਬੱਸ ਖੇਤਾਂ ਦੇ ਵਿੱਚ ਜਾ ਡਿੱਗੀ। ਸਵਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ। ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਮੌਕੇ ਤੇ ਅਧਿਕਾਰੀ ਪਹੁੰਚੇ ਹਨ, ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਵਿੱਚ ਬੈਠੇ ਡਰਦੇ ਹੀ ਪਏ ਸੀਗੇ ਵੀ ਇੰਨੀ ਸਪੀਡ ਆ, ਪਤਾ ਨਹੀਂ ਕਿਸੇ ਵਿੱਚ ਮਾਰੂਗਾ, ਪਰ ਪਤਾ ਹੀ ਨਹੀਂ ਲੱਗਾ, ਇੱਕਦਮ ਆ ਕੇ ਇੱਥੇ ਝਟਕਾ ਲੱਗਾ। ਪਤਾ ਹੀ ਉਦੋਂ ਲੱਗਾ ਜਦੋਂ ਅਸੀਂ ਸਾਰੇ ਵਿੱਚ ਦੱਬ ਗਏ। ਮੈਨੂੰ ਤਾਂ ਮੁੰਡਿਆਂ ਨੇ ਕੱਢਿਆ, ਮੇਰੀ ਲੱਤ ਤੇ ਤੇ ਆ ਬਾਂਹ ਤੇ ਜਿੱਦਾਂ ਇੱਕਦਮ ਵਿੱਚ ਹੋ ਗਈ।
ਕੀ ਗੱਲ ਹੋਈ ਇੱਥੇ?
ਕਾਰ ਸੀ ਮੋਏ ਤੇ ਬ੍ਰੇਕ ਮਾਰਤੀ ਕਾਰ ਗੱਡੀ ਉਹਦੇ ਵਿੱਚ।
ਤੁਸੀਂ ਬੱਸ ਦੇ ਵਿੱਚ ਸੀ?
ਹਾਂਜੀ।
ਠੀਕ ਹੋ? ਇਕੱਲੇ ਸੀ?
ਹਾਂਜੀ।
ਤੁਹਾਡੇ ਨਾਲ ਵੀ ਸੀ ਕੋਈ?
ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਸੀਗਾ ਭਾਈ। ਹਾਂਜੀ।
ਅੱਛਾ, ਕੰਡਕਟਰ ਹੋ ਬੱਸ ਦੇ?
ਹਾਂਜੀ, ਹੈਲਪਰ ਆ ਮੈਂ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜ਼ਿਲ੍ਹਾ ਜਲੰਧਰ ਦੇ ਵਿੱਚ ਆਦਮਪੁਰ ਦੇ ਕੋਲ ਸਵਾਰੀਆਂ ਦੇ ਨਾਲ ਬੱਸ ਭਰੀ ਪਲਟਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਤੀਹ ਤੋਂ ਪੈਂਤੀ ਸਵਾਰੀਆਂ ਮੌਜੂਦ ਦੱਸੀਆਂ ਜਾ ਰਹੀਆਂ ਨੇ। ਗਨੀਮਤ ਰਹੀ ਕਿ ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਬੱਸ ਜਲੰਧਰ ਬੱਸ ਸਟੈਂਡ ਤੇ ਜਾ ਰਹੀ ਸੀ ਅਤੇ ਉਸ ਤੋਂ ਪਹਿਲਾਂ ਇਹ ਹਾਦਸਾ ਵਾਪਰ ਜਾਂਦਾ ਹੈ ਅਤੇ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਬੱਸ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਸਾਹਮਣੇ ਤੋਂ ਕੋਈ ਵਾਹਨ ਆ ਗਿਆ, ਜਿਸ ਦੇ ਬਾਅਦ ਬੱਸ ਨੇ ਆਪਣਾ ਕੰਟਰੋਲ ਖੋ ਦਿੱਤਾ, ਜਿਸ ਤੋਂ ਬਾਅਦ ਇਹ ਬੱਸ ਖੇਤਾਂ ਦੇ ਵਿੱਚ ਜਾ ਡਿੱਗੀ। ਸਵਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ। ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਮੌਕੇ ਤੇ ਅਧਿਕਾਰੀ ਪਹੁੰਚੇ ਹਨ, ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਵਿੱਚ ਬੈਠੇ ਡਰਦੇ ਹੀ ਪਏ ਸੀਗੇ ਵੀ ਇੰਨੀ ਸਪੀਡ ਆ, ਪਤਾ ਨਹੀਂ ਕਿਸੇ ਵਿੱਚ ਮਾਰੂਗਾ, ਪਰ ਪਤਾ ਹੀ ਨਹੀਂ ਲੱਗਾ, ਇੱਕਦਮ ਆ ਕੇ ਇੱਥੇ ਝਟਕਾ ਲੱਗਾ। ਪਤਾ ਹੀ ਉਦੋਂ ਲੱਗਾ ਜਦੋਂ ਅਸੀਂ ਸਾਰੇ ਵਿੱਚ ਦੱਬ ਗਏ। ਮੈਨੂੰ ਤਾਂ ਮੁੰਡਿਆਂ ਨੇ ਕੱਢਿਆ, ਮੇਰੀ ਲੱਤ ਤੇ ਤੇ ਆ ਬਾਂਹ ਤੇ ਜਿੱਦਾਂ ਇੱਕਦਮ ਵਿੱਚ ਹੋ ਗਈ।
ਕੀ ਗੱਲ ਹੋਈ ਇੱਥੇ?
ਕਾਰ ਸੀ ਮੋਏ ਤੇ ਬ੍ਰੇਕ ਮਾਰਦੀ ਕਾਰ ਗੱਡੀ ਉਹਦੇ ਵਿੱਚ।
ਤੁਸੀਂ ਬੱਸ ਦੇ ਵਿੱਚ ਸੀ?
ਹਾਂਜੀ।
ਠੀਕ ਹੋ? ਇਕੱਲੇ ਸੀ?
ਹਾਂਜੀ।
ਤੁਹਾਡੇ ਨਾਲ ਵੀ ਸੀ ਕੋਈ?
ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਸੀਗਾ।
ਅੱਛਾ, ਕੰਡਕਟਰ ਹੋ ਬੱਸ ਦੇ?
ਹਾਂਜੀ, ਹੈਲਪਰ ਆ ਮੈਂ।
smz news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।